ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਆ, ਅੱਜ ਦੀ ਵੀਡੀਓ ਤੁਹਾਨੂੰ ਆਪ ਹੀ ਕਮੈਂਟ ਕਰਨ ਤੇ ਮਜਬੂਰ ਕਰ ਦੂਗੀ। ਲਾਈਕ ਕਮੈਂਟ ਤਾਂ ਤੁਸੀਂ ਆਪੇ ਕਰ ਦੇਣੇ ਆ। ਲੈ ਪਹਿਲਾਂ ਐਡਰੈਸ ਸਮਝ ਲਓ, ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦਾ ਲਹਿਰਾ ਗਾਗਾ। ਤੇ ਅੱਜ ਗੱਲ ਕਰ ਲਈਏ ਆਪਣੇ ਲਵੇ ਨਾ, ਅਕਸਰ ਯਾਰ ਫੋਨ ਬਾਹਲੇ ਆਉਂਦੇ ਆ ਬਈ ਯਾਰ ਆਪਾਂ ਨੇ ਤੋਕੜ ਗੱਭਣ ਰਿਕਾਰਡ ਵਾਲੀ ਲੈਣੀ ਆ ਕੋਈ, ਹਨਾ। ਤੇ ਅੱਜ ਜੇ ਆਪਾਂ ਨੇ ਇਕੱਠੀਆਂ ਕਰੀਆਂ ਨੇ ਤਾਂ ਸਾਰੀਆਂ ਰਿਕਾਰਡ ਵਾਲੀਆਂ ਤੋਕੜ ਗੱਭਣ ਹੀ ਨੇ। ਕੋਈ 6 ਮਹੀਨਿਆਂ ਦੀ ਗੱਭਣ ਹੈ, ਕੋਈ 7 ਦੀ ਆ, ਕੋਈ 8 ਦੀ ਆ। ਤੇ ਇੱਕ ਨਹੀਂ ਹੈਗੀ, ਦੋ ਨਹੀਂ ਹੈਗੀਆਂ, ਤਿੰਨ ਵੀ ਨਹੀਂ, ਚਾਰ ਵੀ ਨਹੀਂ, ਪੰਜ ਵੀ ਨਹੀਂ, 15-16 ਝੋਟੀਆਂ ਆਪਣੇ ਲਵੇ ਤੋਕੜ ਗੱਭਣਾਂ ਨੇ, ਜਿਨ੍ਹਾਂ ਦੀ ਕਿ ਚੈੱਕ ਪਾਸ ਹੁੰਦੀਆਂ ਨੇ ਸਾਰੀਆਂ। ਸਾਰੀਆਂ ਦੇ ਮਤਲਬ ਗੱਲਬਾਤ ਇਹ ਹੈ ਵੀ ਚੈੱਕ ਪਾਸ ਨੇ, ਦੁੱਧ ਦਿੰਦੀਆਂ ਨੇ ਤੇ ਹਰੇਕ ਝੋਟੀ ਦਾ ਤੁਹਾਨੂੰ ਨਾਲ ਦੁੱਧ ਮਿਲੂਗਾ। ਇਹ ਵੀ ਨਹੀਂ ਹੈਗਾ ਵੀ ਦੁੱਧੋਂ ਹਟੀਆਂ ਹੋਈਆਂ ਨੇ, ਕਿਸੇ ਥੱਲੇ 5 ਕਿਲੋ ਆ, ਕਿਸੇ ਥੱਲੇ 6 ਕਿਲੋ ਆ। ਲੈ ਹੁਣ ਵੀਡੀਓ ਨੂੰ ਦੇਖਿਓ ਲਾਸਟ ਤੱਕ, ਕਿਉਂਕਿ ਵੀਡੀਓ 'ਚ ਬੂਰੀ ਵੀ ਆ, ਨੀਲੀ ਵੀ ਆ, ਮੋਰਾ ਵੀ ਆ। ਜਿਹੜੀ ਜਿੱਦਾਂ ਦੀ ਕਿਸੇ ਨੂੰ ਪਸੰਦ ਆਊਗੀ, ਉਦਾਂ ਦੀ ਆਪਦੀ ਸਿਲੈਕਟ ਕਰਕੇ ਖਰੀਦ ਲਿਓ। ਬਾਕੀ ਇਹ ਗੱਲ ਨਹੀਂ ਵੀ ਅੱਗੇ ਵੀ ਆਪਣੇ ਇਦਾਂ ਦੇ ਲਾਟ ਆਉਂਦੇ ਰਹਿਣਗੇ। ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਆ ਵੀ 15-15 ਪਸ਼ੂਆਂ ਦੀ ਆਪਾਂ ਵੀਡੀਓ ਪਾਉਂਦੇ ਆ। ਤੇ ਭਰਾ ਬਣੇ ਹਨਾ, ਆ ਕੇ ਦੇਖ ਕੇ, ਨੇੜੇ ਆ ਕੇ ਖਰੀਦ ਕੇ ਲੈ ਜਾਇਆ ਕਰੋ, ਕਿਉਂਕਿ ਜਿਹੜੀ ਚੀਜ਼ ਅੱਖਾਂ ਨਾਲ ਖਰੀਦ ਕੇ ਲੈ ਲਈ ਨਾ, ਉਹ 'ਚ ਬੰਦੇ ਦਾ ਮਨ ਭਰ ਜਾਂਦਾ ਤੇ ਇੱਕ ਵੀਡੀਓ ਤੇ ਖਰੀਦੀ ਹੋਈ ਦਾ ਥੋੜਾ ਜਿਹਾ ਫਰਕ ਪੈਂਦਾ। ਹੁਣ ਜਿਵੇਂ ਆਹ ਆਪਣੇ ਲਵੇ ਝੋਟੀਆਂ ਨਾ, ਜਦੋਂ ਤੁਸੀਂ ਨੇੜੇ ਆ, ਇੱਧਰ ਨੂੰ ਆ ਜਾ, ਨੇੜੇ ਆ ਕੇ ਦੇਖ ਕੇ ਲੈ ਗਏ ਤਾਂ ਤੁਸੀਂ ਯਾਰ ਜਿਹੜੇ ਰੇਟ ਮੈਂ ਮੰਗੂਗਾ, 10-10 ਹਜ਼ਾਰ ਆਪ ਹੀ ਫਾਲਤੂ ਦੇ ਦੋਗੇ ਵੀ ਆਹ ਟੀਮਾਂ ਨੇ ਆਪਣੇ ਲਵੇ ਖਰੀਦੀਆਂ। ਫਿਰ ਉਹੀ ਗੱਲ ਆ ਵੀ ਭਾਅ ਲਾ ਕੇ ਖਰੀਦੀਆਂ ਨੇ, ਪਰ ਜਿਹਦੇ ਵੀ ਘਰੇ ਜਾਣਗੀਆਂ ਯਾਰ, ਘਰ ਭਰਨ ਵਾਲੀ ਕੰਮ ਆ, ਹਨਾ। ਬਾਹਲੀਆਂ ਚੰਗੀਆਂ ਟੌਪ ਹੀ ਨੇ ਯਾਰ। ਹੁਣ ਨੀਲੀ ਦੀ ਆਹ ਝੋਟੀ ਆ, ਜੇ ਗੱਲ ਕਰ ਲਈਏ, ਆ ਦੇਖ ਝੋਲੀ ਦੇਖੀ, ਆ ਜਾ ਨੇੜੇ ਆ ਕੇ। ਜਿੱਦੇ ਇਹ ਸੂਗੀ ਤਾਂ ਫਿਰ ਰਿਕਾਰਡ ਪੈਦਾ ਕਰੂਗੀ ਜਿੱਦੇ ਸੂਗੀ। ਇਹਦੇ ਸਿੰਗ ਦੀ ਗੱਲ ਕਰ ਲਈਏ, ਆ ਦਿਖਾ ਦੇ, ਇਧਰੋਂ ਦਿਖਾਈ ਨਾ, ਦੇਖੀ, ਆ ਦੇਖੀ। ਇਹਦਾ ਫਿਰ ਉਹੀ ਗੱਲ ਆ, ਜੇ ਹਲੇ ਥੋੜੇ ਜਿਹੇ ਕਾਰੀਗਰ ਦੇ ਹੱਥ ਲਵਾਤੇ ਨਾ, ਬਾਹਲੀ ਦੇਖੀ ਯਾਰ, ਫਿਰ ਉਹੀ ਗੱਲ ਆ, ਪਿਓਰ ਚੀਜ਼ਾਂ ਇਕੱਠੀਆਂ ਕਰੀਆਂ ਨੇ ਐਨ ਤੋਹਫੇ। 7 ਮਹੀਨਿਆਂ ਦੀ ਗੱਭਣ ਆ ਤੇ ਦੁੱਧ ਦਿੰਦੀ ਆ 4 ਤੋਂ 5 ਕਿਲੋ। ਹਜੇ ਮਹੀਨਾ ਦੁੱਧ ਆਰਾਮ ਨਾਲ ਦੇਈ ਜਾਊਗੀ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ ਵੀ ਚਵਾਈ ਹੋਈ ਹੋਈ ਆ ਕਿਸੇ ਵੀ ਝੋਟੀ ਦੀ, ਰੋਕੀ ਨਹੀਂ ਹੋਈ ਕਿਸੇ ਦੀ ਵੀ। ਬਾਕੀ ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੋਂ ਐਂਡ ਤੱਕ ਦਿਖਾ ਦਾਂਗੇ।
ਕਰੀ ਸੇ ਬੱਬੇ, ਪਾਣੀ ਪੀ ਲਈਏ।
ਲੈ ਸ਼ੁਰੂ ਕਰਦੇ ਹਾਂ ਆਪਾਂ ਇਸ ਪਾਸੇ ਤੋਂ। ਜੇ ਗੱਲ ਕਰ ਲਈਏ, ਦੂਜਾ ਸੂਆ ਸੂਣਾ, ਤੇ ਹਲੇ ਤਾਂ ਥੋੜੀ ਜਿਹੀ ਅੱਜ ਫਿੱਕੀ, ਉਹੀ ਗੱਲ ਆ, ਤੋਕੜ ਹੋ ਗਈ। ਜਿੱਦੇ ਸੂਗੀ ਕਰਮ ਵਾਲੀ, ਫਿਰ ਉਹੀ ਗੱਲ ਆ, ਆਮ ਗੱਡੀ 'ਚ ਚੜਨ ਵਾਲਾ ਕੰਮ ਨਹੀਂ। ਤੁਸੀਂ ਮੇਰੇ ਲਾਗੇ ਲਾਗੇ ਕੱਦ ਚੈੱਕ ਕਰੀ ਜਾਇਓ ਵੀ ਕਿੱਡਾ ਕੱਦ ਆ, ਕਿੰਨੀ ਸਾਫ ਸੁਥਰੀ ਆ। ਬਾਹਲੇ ਬੰਦੇ ਫੋਨ ਕਰਦੇ ਆ ਵੀ ਤੋਕੜ ਲੈਣੀ ਆ, ਉਹ ਵੀ ਹੱਥ ਨਾ ਲੱਗਦਾ ਹੋਵੇ। ਦੇਖੀ ਅਲਕ ਨਵਾਉਣ ਦਾ ਸਿਸਟਮ ਦੇਖ ਲਿਓ ਤੁਸੀਂ ਵੀ ਜੇ ਥੋੜਾ ਜਿਹਾ ਕੱਦ ਵੱਤਦਾ ਤਾਂ ਥੋੜੀ ਜਿਹੀ ਛੋਟੀ ਲੈ ਲਿਓ, ਜੇ ਬੰਦੇ ਬਾਹਲਾ ਜਿਹਾ ਉੱਚਾ ਨਵਾਉਣ ਨਮੂਨ ਵਾਲਾ ਸਿਸਟਮ ਚੰਗਾ ਹੈ ਨਾ। ਆਹ ਦੇਖੋ, ਤੇ ਇਹਦੇ ਥਣਾਂ ਦਾ ਵੀ ਦਿਖਾ ਦੇ ਯਾਰ, ਦੇਖੀ ਬਾਹਲੀ ਵੱਡੀ ਆ ਯਾਰ। ਵੱਡੀ ਵਾਲੀ ਤਾਂ ਉਹੀ ਗੱਲ ਆ, ਕਈ ਵਾਰੀ ਨਾ ਕੀ ਹੁੰਦਾ ਵੀ ਯਾਰ ਜਿਹੜੀ ਵੱਡੀ ਝੋਟੀ ਹੁੰਦੀ ਆ ਕੈਮਰੇ 'ਚ ਥੋੜਾ ਜਿਹਾ ਨਹੀਂ ਪਤਾ ਲੱਗਦਾ, ਪਰ ਜਦੋਂ ਤੁਸੀਂ ਨੇੜੇ ਆ ਕੇ ਦੇਖ ਲਈ ਨਾ, ਵਹਿਮ ਦੂਰ ਕਰ ਦੂ ਵੀ ਵਾਕਈ ਵੱਡੀ ਆ ਯਾਰ, ਹਨਾ। 7 ਮਹੀਨਿਆਂ ਦੀ ਆ ਗੱਭਣ ਤੇ 6 ਤੋਂ 7 ਕਿਲੋ ਹੈਗਾ ਦੁੱਧ। ਤੇ ਬਾਕੀ ਗੱਲ ਕਰ ਲਈਏ, ਬਾਕੀ ਤੁਸੀਂ ਨੇੜੇ ਆ ਕੇ ਦੇਖ ਕੇ ਆਪ ਹੀ ਪਤਾ ਲੱਗ ਜੂ ਵੀ ਇਹਨੂੰ ਚੋਣ ਚਵਾ ਲੱਗਿਆ। ਕੱਲੀ ਛੱਡ ਦੋ, ਬਿਲਕੁਲ ਪੋਲੀ ਧਾਰ। ਰੇਟ ਆਪਣੇ ਹੋਣਗੇ, ਜੇ ਕੱਲੀ ਕੱਲੀ ਰੇਟ ਕਰਨ ਦਾ ਕੋਈ ਫਾਇਦਾ ਨਹੀਂ। 85,000 ਤੋਂ ਲੈ ਕੇ 1.25 ਲੱਖ ਤੱਕ ਰੇਟ ਨੇ ਝੋਟੀਆਂ ਦੇ, ਜਿਹੜੀ ਮਰਜ਼ੀ ਲੈ ਜਾਓ। ਕਿਉਂ ਕਈ ਵਾਰੀ ਯਾਰ ਕਿਸੇ ਵੇਚਣ ਵਾਲੇ ਬੰਦੇ ਨੇ ਲੈਣੇ ਹੁੰਦੇ ਆ, ਸੌਦੇ ਦੋ ਚਾਰ ਦੇ ਚੱਲਦੇ ਆ। ਰੇਟ ਨਹੀਂ ਮੈਂ ਤੁਹਾਨੂੰ ਕੱਲੀ ਕੱਲੀ ਦਾ ਵੀ ਕਰ ਦਿੰਦਾ ਵੀ 85,000 ਤੋਂ ਲੈ ਕੇ 1.25 ਲੱਖ ਤੱਕ ਰੇਟ ਨੇ। ਆਹ ਦੇਖੋ, ਹੁਣ ਆ ਜੀ ਆਪਾਂ ਦੂਜਾ ਨੰਬਰ ਤੇ। ਇਹ ਵੀ ਮਿੱਤਰੋ 7 ਮਹੀਨਿਆਂ ਦੀ ਗੱਭਣ ਆ, ਪਰ ਹੈ ਸਪੈਸ਼ਲ, ਹੈਗੀ ਸਪੈਸ਼ਲ, ਹਰ ਪੱਖ ਤੋਂ ਪਤਲੀ ਚਮੜੀ। ਆਹ ਦੇਖਿਓ, 7 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਜੇ ਗੱਲ ਕਰ ਲਈਏ, ਇਹਦੇ ਥੱਲੇ ਵੀ ਦੁੱਧ 7 ਕਿਲੋ ਆ ਹੁਣ ਮੌਕੇ ਤੇ। ਦੋਨੋਂ ਟਾਈਮ ਮਿਲਦੀ ਆ, ਇਹ ਗੱਲ ਵੀ ਨਹੀਂ ਵੀ ਇੱਕ ਟਾਈਮ ਮਿਲਦੀਆਂ ਨੇ, ਦੋਨੋਂ ਟਾਈਮ ਮਿਲਦੀ ਆ। ਪਰ ਆਹ ਚੀਜ਼ਾਂ ਦੇਖ ਲਓ ਤੁਸੀਂ, ਆਹ ਚੀਜ਼ਾਂ ਨਹੀਂ ਮਿਲਦੀਆਂ। ਉਹੀ ਗੱਲ ਆ, 2.5 2.5 3-3 ਲੱਖ ਰੁਪਈਆ ਖਰਚਣਾ ਪੈਂਦਾ ਜੇ ਇਦਾਂ ਦੀਆਂ ਝੋਟੀਆਂ ਬੰਦੇ ਨੂੰ ਕਈ ਵਾਰੀ ਤਾਜ਼ੀ ਲੈਣੀ ਹੋਵੇ, ਹਨਾ। 2.5 2.5 ਲੱਖ ਰੁਪਈਆ ਆਮ ਕੀਮਤ ਹੋ ਰਹੀ ਆ। ਪਰ ਇਹਦੇ ਬਾਈ ਥਣ ਵੀ ਦਿਖਾ ਦਿਓ, ਇਹ ਦੇਖੀ ਸਾਰਿਆਂ ਦੇ ਥਣ ਦਿਖਾ ਦੇ, ਬਹੁਤ ਕੁਝ ਦੇਖ ਕੇ ਲੈਂਦੀਆਂ ਨੇ ਇਹ। ਕਿਉਂ ਆਪਾਂ ਨੇ 5-7 ਹਜ਼ਾਰ ਬਣਾ ਕੇ ਅੱਗੇ ਦੇ ਦੇਣੀਆਂ ਨੇ, ਪਰ ਜਿਹੜੇ ਬੰਦੇ ਨੇ ਯਾਰ 7 ਵੀ ਆਹ 3 ਮਹੀਨੇ ਇਹਨਾਂ ਨੂੰ ਪੱਠੇ ਪਾਉਣੇ ਆ, ਹਨਾ, ਫਿਰ ਉਹਨੂੰ ਯਾਰ ਉਹੀ ਗੱਲ ਆ, ਉਹਦੀ ਰੂਹ ਖੁਸ਼ ਹੋਵੇ ਵੀ ਆਪਾਂ ਨੇ ਯਾਰ ਕੋਈ ਚੀਜ਼ ਸਾਂਭੀ ਆ, ਹਨਾ, 3 ਮਹੀਨੇ ਯਾਰ। ਆਹ ਚੀਜ਼ਾਂ ਲੈ ਕੇ ਖਰੀਦੀਆਂ ਨੇ ਇਹ ਵੀ ਯਾਰ ਕੋਈ ਵੀ ਬੰਦਾ ਇਹਨਾਂ ਨੂੰ ਸਾਂਭੂਗਾ, ਉਹਦੀ ਮਿਹਨਤ, ਉਹਦੀ ਪੱਠੇ ਪਾਉਣ ਦੀ, ਉਹਦੀ ਨਵਾਉਣ ਦੀ ਮਿਹਨਤ ਯਾਰ ਉਹਨੂੰ ਚਮਕੇ। ਜਦੋਂ ਇਹ 3 ਮਹੀਨੇ ਨੂੰ ਬੱਚਾ ਧਰਨਗੀਆਂ ਨਾ ਝੋਟੀਆਂ, ਤਾਂ ਉਦੋਂ ਇਹਨਾਂ ਦੀ ਗੱਲਬਾਤ ਵੱਖਰੀ ਹੋਊਗੀ ਵੀ ਯਾਰ ਜਿਵੇਂ ਹੁਣ ਵੀ ਤੋਕੜਾਂ ਨੇ ਕਿੰਨੀਆਂ ਪਲੀਆਂ ਹੋਈਆਂ ਨੇ, ਕਿੰਨੇ ਸਰੀਰ ਚੰਗੇ ਨੇ, ਹਨਾ। ਵੀ ਅਕਸਰ ਤੁਸੀਂ ਦੇਖਦੇ ਹੋ ਵੀ ਤੋਕੜ ਮਈਆਂ ਦੇ ਨਾ ਸਰੀਰ ਕਮਜ਼ੋਰ ਹੋ ਜਾਂਦੇ ਆ, ਹਨਾ। ਤੇ ਹੁਣ ਗੱਲ ਕਰ ਲਈਏ ਬੂਰੀ ਦੀ।
ਬੂਰੀ ਝੋਟੀ ਨਾ ਮਿੱਤਰੋ, ਉਹ ਝੋਟੀਆਂ ਆਪਣੇ ਲਵੇ ਉਹ ਨੇ ਸਾਰੀਆਂ ਵੀ ਕੱਲੀ ਪਛਾੜ ਦੋ ਹਨਾ। ਹੁਣ ਤੁਸੀਂ ਬੂਰੀ ਦੇਖ ਲਓ ਵੀ ਕੀ ਚੀਜ਼ ਆ ਯਾਰ, ਨਹੀਂ ਜੰਮਦੀ ਯਾਰ ਐਡੀ ਹਨਾ। ਆਹ ਦੇਖ ਲਓ, ਬਾਹਲੀ ਵੱਡੜਾ, ਬਾਹਲੀ ਬੜੀ ਹੋਈ ਆ, ਸੱਤਾਂ ਛੇਆਂ ਸੱਤਾਂ ਦੀ ਇਹ ਗੱਭਣ ਆ। ਜੇ ਇਹਦੀ ਮੂੰਹ ਦੀ, ਇਹਦੀ ਫੇਸ ਕੁਆਲਿਟੀ, ਇਹਦੀ ਕੱਦ ਕਾਠ ਦੀ ਗੱਲ ਯਾਰ ਸਿਫਤਾਂ ਕਰੀ ਜਾਵਾਂ ਨਾ, ਜੇ ਸਾਰੀ ਰਾਤ ਇਹ ਤੇ ਲੇਖ ਲਿਖਣ ਲੱਗ ਜਾ ਨਾ, ਲੇਖ ਹੀ ਲਿਖੀ ਜਾਊਂਗਾ। ਦੇਖਿਓ, ਬਾਹਲੀਆਂ ਠੰਡੀਆਂ ਸੀਲ, ਕੁਛ ਮਰਜ਼ੀ ਦੇਈ ਜਾਇਓ। 20-20 ਕਿਲੋ ਦੁੱਧ ਇਹ ਠੰਡਾ ਕਰਕੇ ਐਨ ਭਾਂਡੇ 'ਚ ਪਾਉਣ ਵਾਲੀਆਂ ਨੇ। ਤੁਸੀਂ ਆਹ ਦੇਖ ਲਓ, ਇਹਨਾਂ ਦੇ ਮੂੰਹ ਤੋਂ ਲੈ ਕੇ ਨਾ ਪਿੱਛੇ ਤੱਕ ਇਹਨਾਂ ਦੇ ਥਣਾਂ ਦੀ ਕੁਆਲਿਟੀ, ਬਸ ਗੱਲੀ ਛੱਡ ਦੋ ਯਾਰ ਹਨਾ। ਤੇ ਵਪਾਰ ਆ, ਵੇਚ ਦੇਣੀਆਂ ਨੇ, ਨਹੀਂ ਰੱਖ ਹੋਣੀਆਂ ਹਨਾ, ਕਿਉਂ ਡੇਲੀ ਇਦਾਂ ਦੀਆਂ ਆਉਂਦੀਆਂ ਨੇ। ਪਰ ਜੇ ਇਦਾਂ ਦੀਆਂ ਨੇ ਇਕੱਠੇ ਡੰਡਾ ਲੈ ਕੇ ਖੜੀ ਮਾੜੇ ਜਿਹੇ, ਜੇ ਰੱਸੇ ਪਾ ਕੇ ਨਾ ਘਰੇ ਰੱਖੀਆਂ ਹੋਣ ਯਾਰ ਹਨਾ, ਤਾਂ ਅਗਲਾ ਪੁੱਛੂਗਾ ਕਿ ਵੀ ਕੋਈ ਯਾਰ ਤੁਸੀਂ ਬਰੀਡ ਤੇ ਕੰਮ ਕਰਿਆ ਹਨਾ। ਇਹ ਗੱਲ ਨਹੀਂ ਹੈਗੀ ਵੀ ਅਗਲਾ ਤੁਸੀਂ ਤੇ ਖਰੀਦ ਲਈਆਂ, ਪਰ ਅਗਲਾ ਐਵੇਂ ਕਹੂਗਾ ਵੀ ਬਰੀਡ ਤੇ ਕੰਮ ਕਰਿਆ ਹੋਇਆ ਯਾਰ, ਤੁਸੀਂ ਇਹਦੇ ਲੱਗਦੇ ਆ ਹਨਾ। ਜੇ ਇਦਾਂ ਦੇ ਜਾਨਵਰ ਤਿਆਰ ਕਰਨ ਲੱਗ ਜਾਣਾ, 10-10, 15-15 ਸਾਲ ਟੀਕੇ ਭਰਾਉਂਦਿਆਂ ਦੀਆਂ ਲੰਘ ਜਾਂਦੀਆਂ ਨੇ, ਤਾਂ ਕਿਤੇ ਇਦਾਂ ਦੇ ਜਾਨਵਰ ਪੈਦਾ ਹੁੰਦੇ ਆ। ਲੈ ਬੰਨ ਜੱਸੂ। ਨੀਲੀ ਤੁਹਾਨੂੰ ਪਹਿਲਾਂ ਦਿਖਾਤੀ ਤੇ ਦੁਬਾਰੇ ਦਿਖਾ ਦਈਏ।
ਦਿਖਾ ਦੇ ਹੁਣ ਵੀ ਮਾੜੀ।
ਨੀਲੀ ਦਾ ਦੁਬਾਰੇ ਵੀ ਦਿਖਾ ਦੇਣਾ। ਦੂਸਰਾ ਸੂਆ ਇਹਦਾ ਵੀ, ਤੇ ਅੱਗੇ ਦੂਸਰਾ ਸੂਣਾ, ਪਹਿਲਾ ਸੂਆ ਸੂਈ ਹੋਈ ਆ। ਪਰ ਬਰਕੀ ਉਹੀ ਗੱਲ ਆ, YouTube hang ਕਰਨ ਵਾਲੀ ਕੰਮ ਆ, YouTube hang ਕਰਨ ਵਾਲੀ ਕੰਮ ਆ। ਤੁਸੀਂ ਆਪ ਦੇਖ ਲਓ ਵੀ ਕੀ ਬਣਤਰ ਨੇ ਇਹਦੇ, ਕੀ ਅੰਗ ਪੈਰ ਨੇ ਹਨਾ, ਕੀ ਸਿੰਗ ਲੱਗਿਆ ਹੋਇਆ, ਕੀ ਇਹਦੀ ਐਨ ਪਿਓਰ ਆ ਹਰ ਪੱਖ ਤੋਂ। ਦੇਖੋ, ਤੁਹਾਨੂੰ ਮੈਂ ਪਹਿਲਾਂ ਵੀ ਸਾਰੀਆਂ ਹੀ ਦਿਖਾਈਆਂ ਨੇ ਵੀ ਐਨ ਠੰਡੀਆਂ ਸੀਲ, ਪਿੱਛੇ ਪੁੱਛੇ ਦੀ। ਫੋਨ ਤੇ ਸਾਰੇ ਰੇਟ ਰੂਟ ਕੋਈ ਗੱਲ ਨਹੀਂ, ਕਿਉਂ ਰੇਟ ਆਪਾਂ ਤਾਂ ਨਹੀਂ ਕਰਦੇ ਵੀ ਸੌਦੇ ਹੋਈ ਜਾਂਦੇ ਆ ਯਾਰ। ਮੈਂ ਤੁਹਾਨੂੰ ਮੋਟੀ ਜਿਹੀ ਗੱਲ ਦੱਸ ਦਿੰਦਾ ਵੀ ਹਾਂ, 85,000 ਤੋਂ ਲੈ ਕੇ 1.25 ਲੱਖ ਤੱਕ ਰੇਟ ਨੇ।
ਰੌਣਕ ਲੱਗੀ ਹੋਈ ਆ।
ਜਦੋਂ ਕੋਈ ਭਰਾ ਇੱਥੇ ਆਪਣੇ ਚੱਲ ਕੇ ਆ ਗਿਆ, ਇੰਨਾ ਮੈਂ ਦਾਅਵਾ ਕਰਦਾ ਵੀ ਜਿਹੜਾ ਇੱਕ ਲੈਣ ਆਊਗਾ, ਦੋ ਲੈ ਕੇ ਜਾਊਗਾ। ਕਿਉਂਕਿ ਯਾਰ ਐ ਹੁੰਦਾ ਵੀ ਅੱਜ ਇੱਕੋ ਛੱਤ ਥੱਲੇ ਇੰਨੀ ਚੰਗੇ ਜਾਨਵਰ ਮਿਲ ਰਹੇ ਨੇ ਵੀ ਆਪਾਂ ਲੈ ਲੈਂਦੇ ਆ ਹਨਾ, ਟੋਟਾ ਕੋਈ ਨਹੀਂ ਹੈਗਾ। ਹੁਣ ਇਹਦੀ ਗੱਲ ਕਰ ਲਈਏ, 7.5 ਮਹੀਨਿਆਂ ਦੀ ਗੱਭਣ ਆ, ਦੁੱਧ ਡਰਾਈ ਆ, ਜਿਹੜੀ ਡਰਾਈ ਆ ਉਹਨੂੰ ਡਰਾਈ ਕਹਿ ਕੇ ਦੇਵਾਂਗੇ। ਪਿੱਠ ਪੁੜੇ ਦੀ ਜਾਤ ਜੂਤ ਐਨ ਵੱਡੀ ਵੁੱਡੀ ਲੁੰਜੀ ਪੂਰੀ ਵੱਡੀ ਆ, ਥਣਾਂ ਥੁਣਾਂ ਦੀ ਸਾਰੀ ਓਟ ਆ। ਤੇ ਇਹ 85,000 ਤੋਂ ਸਟਾਰਟ ਇਹ ਆ, 85,000 ਚੋਂ ਵੀ ਛੋਟ ਛੱਪਾ ਕਰਾ ਲਿਓ, ਜੇ ਪਹੁੰਚ ਕਰਾ ਲਿਓ। ਲੈ ਇਹਨੂੰ ਤੋਰੀ।
ਤੂੰ ਵੀ ਤੋਰ ਦੇ।
ਇਹ ਆ ਗਈ ਆਪਣੀ 7 ਮਹੀਨਿਆਂ ਦੀ ਗੱਭਣ। ਇਹ ਆ ਗਈ 7 ਮਹੀਨਿਆਂ ਦੀ ਗੱਭਣ, ਦੁੱਧ ਵੀ ਦਿੰਦੀ ਹੈ। ਸੇਵ ਕਰ ਦੇ ਉਰੇ। ਚੱਲ ਤੋਰ। ਆਹ ਝੋਟੀ ਆਪਣੀ 6.5 ਮਹੀਨਿਆਂ ਦੀ ਗੱਭਣ ਆ ਤੇ ਤੇ ਦੁੱਧ ਹੁਣ ਵੀ ਹੈਗਾ ਇਹਦੇ ਥੱਲੇ 7 ਕਿਲੋ, ਦੋਨੋਂ ਟਾਈਮ ਮਿਲਦੀ ਆ। ਤੇ ਆ ਦੇਖਿਓ, ਪਹਾੜੇ ਮਿਲਦੀ ਆ ਠੰਡੀ ਤੇ ਪਿੱਛੇ ਪੁੱਛੇ ਦੀ ਚੌੜੀ ਚੂੜੀ ਐਨ, ਥਣ ਥੁਣ ਦੀ ਕੁਆਲਿਟੀ। ਐ ਇਹਨੂੰ ਲੈ ਜਾ, ਇਹਨੂੰ ਥੋੜਾ ਜਿਹਾ ਹਨੇਰਾ ਪੈਂਦਾ, ਇਹਨੂੰ ਲੈ ਜਾ, ਇਹਨੂੰ ਸੂਰਜ ਦੀ ਥੋੜੀ ਜਿਹੀ ਕਿਰਨਾਂ ਦਾ ਫਰਕ ਪੈਂਦਾ। ਦੇਖੀ, ਇੱਥੋਂ ਥਣ ਦਿਖਾ ਦੇ ਓਏ। ਆ ਦੇਖ, ਆ ਦੇਖ, ਤੋਰਾ ਦਿਖਾ ਦੇ ਇਹਦਾ। ਤੁਹਾਨੂੰ ਤੋਰੇ ਤੋਂ ਅੰਦਾਜ਼ਾ ਲਾ ਲਿਓ ਵੀ ਜਿੱਦੇ ਤਾਜੀ ਸੂਗੀ ਹਨਾ, ਵੀ ਕੀ ਲੇਵਾ ਕਰੂਗੀ। ਜਿੱਦੇ ਤਾਜੀ ਸੂਗੀ, ਉਹਦੇ ਲੇਵੇ ਦੇ ਵਿੱਚ ਗੱਲਬਾਤ ਵੱਖਰੀ ਹੋਊਗੀ ਇਹਦੀ। ਆ ਆ ਗਈ ਆਪਣੀ, ਇਹਦਾ ਫਾਈਨਲ ਆ ਕੰਮ ਹੈ ਨਾ, ਚੱਲਣ ਦੇ।
ਬਣਾ ਦੇ ਵੀਡੀਓ ਤੋਂ।
ਹਾਂ, ਵੀਡੀਓ ਬਣਾ ਦਿੰਦੇ ਆ। ਇਹਨੂੰ ਵੀ ਤੋਰ ਓਏ, ਇਹਦਾ ਸੌਦਾ ਬਸ ਲਵੇ ਲੱਗਿਆ ਹੋਇਆ ਕੰਮ, ਤੋਰ ਦੇ ਇਹਨੂੰ ਵੀ। ਜਦੋਂ ਇਹਦਾ ਸਿੰਗ ਸੁੰਗ ਬਣ ਗਿਆ, ਫਿਰ ਡਿਸਪਲਿਨ ਸਾਰੇ ਚੰਗਾ ਇਹਦਾ ਕੰਮ ਆ। ਦੇਖੋ,
ਫੱਟੀ ਵਾਲੀ ਆ।
ਆ ਦੇਖੋ, ਐ ਝੋਲੀ, ਪਿੱਠ ਪੁੜਾ ਐਨ ਚੱਕਵਾਂ, ਉਹੀ ਗੱਲ ਆ। ਜਿਹੜੇ ਬੰਦੇ ਯਾਰ ਪਸ਼ੂ ਪਾਲਦੇ ਆ, ਪਰਖ ਆ ਜਿਨ੍ਹਾਂ ਨੂੰ, ਆਪ ਹੀ ਕਹਿਣਗੇ ਯਾਰ, ਕਹਿਣ ਦੀ ਲੋੜ ਨਹੀਂ, ਚੀਜ਼ਾਂ ਨੇ ਆਪ ਹੀ ਬੋਲਦੀਆਂ ਹੁੰਦੀਆਂ ਨੇ। ਕਮੈਂਟਾਂ 'ਚ ਨਾ ਬਸ ਐਂ ਹੋਵੇ ਵੀ ਸੰਧੂਆ ਸੁਪਰ ਹੈ, ਸੁਪਰ ਹੈ ਕੰਮ। ਅੱਜ ਸਾਰਾ ਵੀਡੀਓ ਮੋੜ ਦੇ, ਐਨੂੰ ਦਿਖਾ ਦੂੰ, ਐਨੂੰ ਦਿਖਾ ਦੇ। 5 ਮਹੀਨਿਆਂ ਦੀ ਗੱਭਣ ਹੋਊਗੀ ਤੇ ਹੁਣ ਵੀ 6-7 ਕਿਲੋ ਦੁੱਧ ਮੌਕੇ ਤੇ ਹੋਊਗਾ। ਇਹ ਚੋਈਆਂ ਹੋਈਆਂ ਸਾਰੇ, ਕੋਈ ਉਹ ਗੱਲ ਨਹੀਂ, ਚੋ ਕੇ ਮਈਆਂ ਆਈਆਂ, ਹੁਣੇ ਵੀਡੀਓ ਬਣਾਤੀ। ਸਾਰੀਆਂ ਮਈਆਂ ਨਹੀਂ, ਉਹੀ ਗੱਲ ਆ, ਥਣ ਭਰੀਆਂ ਫਿਰਦੀਆਂ ਹੁੰਦੀਆਂ। ਜੇ ਮਈਆਂ ਨੂੰ ਬਾਜ਼ਾਰ ਬਜੂਰ ਜਿਹਾ ਛੱਡ ਕੇ ਆਉਂਦਾ, ਜਿੰਨਾ ਕੁ ਦੁੱਧ 6-7 ਕਿਲੋ ਦੁੱਧ ਬਹੁਤ ਹੋ ਜਾਂਦਾ। ਹੁਣ ਇਹਦੀ ਗੱਲ ਕਰ ਲਈਏ, ਇਹ ਵੀ ਦੇਖੋ ਕਾਗਜ਼ੀ ਨਿੰਬੂ ਆ, ਦੇਖੋ ਕਿੰਨੀ, ਦੇਖੋ ਬਰੀਕ ਬਰੂਕ ਰੰਗ ਨਹੀਂ ਮਿਲਦਾ ਯਾਰ। ਗਰਮੀ 'ਚ ਤਾਂ ਮਈਆਂ ਉਹੀ ਨਾ ਲਾਲ ਜੀਆਂ ਹੋ ਜਾਂਦੀਆਂ ਨੇ, ਐਨ ਜੈਡ ਬਲੈਕ ਆ। ਜਿਹਦੀ ਝੋਲੀ ਦੀ ਗੱਲ ਕਰ ਲਈਏ, ਐ ਪਿੱਛੇ ਤੋਂ ਦਿਖਾ ਦੇ। 7.5 ਮਹੀਨਿਆਂ ਦੀ ਗੱਭਣ ਆ, 6 ਕਿਲੋ ਠੰਡਾ ਦੁੱਧ ਆ, ਦੋਨੋਂ ਟਾਈਮ ਮਿਲਦੀ ਆ। ਨਾਲੇ ਦੋਨੋਂ ਟਾਈਮ ਐਨ ਪਹਾੜੇ ਤੇ ਨਾ ਖੁਸ਼ ਹੋ ਕੇ ਮਿਲਦੀ ਆ ਜਦੋਂ ਤੁਰੀ ਜਾਂਦੀ ਆ। ਹੁਣ ਇਹ ਝੋਲੀ ਦੇਖ ਲਾ ਤੂੰ ਇਹਦੀ ਵੀ ਪਿੱਛੇ ਤੋਂ ਕੀ ਗੱਲਬਾਤ ਆ, ਇੱਥੋਂ ਦਿਖਾ ਦੇ ਰੰਗ ਦਿਖਾ, ਖੜਾ ਲੈ ਇੱਕ ਮਿੰਟ, ਇਹਦੇ ਪਿੰਡੇ 'ਚ ਚਮਕ ਦਿਖਾਈ। ਇੱਕ ਮਿੰਟ ਉਹਦੇ ਖੜਾ ਲਾ, ਖੜਾ ਲੈ, ਖੜਾ ਲੈ, ਖੜਾ ਲੈ, ਮੋੜ ਲੈ, ਪੈਰ ਨਾ ਵਧਾ ਲਈ।
ਉੱਪਰੋਂ ਮੂੰਹ ਛੋੜ ਦੇ ਨਾ ਫੁੱਲ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਆ ਦੇ ਐਨ ਯਾਰ ਦੂਸਰਾ ਸੂਆ। ਤੇ ਬਾਕੀ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਰੰਗ ਵੱਲ ਨਾ ਬਾਹਲਾ ਚੰਗਾ ਤੇ ਇਹਦੀ ਝੋਲੀ ਨਾ ਦਿਖਾਈ। ਜਿੱਦੇ ਇਹ ਲੇਵਾ ਕਰੂ, ਫਿਰ ਉਹੀ ਗੱਲ ਆ, ਕੱਚਾ ਚ ਬੰਨਣੀ ਪਊਗੀ ਜਿੱਦੇ ਇਹ ਸੂਗੀ। ਰੇਟ ਸਾਰੀਆਂ ਦੇ ਪੜਤਾ ਹੋ ਜਾਊਗਾ, ਨੰਬਰ ਮਿਲਾ ਲਿਓ ਵੀ ਕਿਹੜੇ ਨੰਬਰ ਤੋਂ ਕਿਹੜੇ ਨੰਬਰ ਤੱਕ। ਅੱਜ ਨਾ ਤੁਹਾਡੇ ਵਾਸਤੇ ਬਹੁਤ ਡਿਮਾਂਡ ਆ ਝੋਟੀਆਂ ਆਪਣੇ ਨਾਲ। ਬਾਹਰ ਵੀ ਕੈਮਰਾ ਮਾਰਦੇ, ਸੂਣ ਵਾਲੀਆਂ ਝੋਟੀਆਂ ਵੀ ਖੜੀਆਂ ਨੇ ਬਾਹਲੀਆਂ ਚੰਗੀਆਂ ਚੰਗੀਆਂ, ਤੇ ਮੀਣੀ ਝੋਟੀ ਆਪਣੀ ਸੇਲ ਹੋਈ ਆ, ਉਹ ਜਾਊਗੀ। ਆਹ ਝੋਟੀ ਤਾਜ਼ੀਆਂ ਵੀ ਖੜੀਆਂ ਨੇ। ਤੇ ਮੇਨ ਨਾ ਅੱਜ ਤੁਹਾਨੂੰ ਮੈਂ ਦੂਜਾ ਸੂਈ ਆਹੀ ਆਪਣੀ ਤੋਕੜ ਗੱਭਣੀ ਦਿਖਾਉਣੀ ਸੀਗਾ। ਮੇਨ ਮਕਸਦ ਵੀ ਅੱਜ ਤੁਹਾਡਾ ਆਪਾਂ ਨੂੰ ਤੋਕੜ ਗੱਭਣੀ ਦਿਖਾਉਣ ਦਾ ਸੀਗਾ। ਠੀਕ ਹੈ ਮਿੱਤਰੋ, 85,000 ਤੋਂ ਲੈ ਕੇ ਰੇਟ 1.25 ਲੱਖ ਤੱਕ ਨੇ। ਇੱਕ ਵਾਰੀ ਫੇਰ ਕੈਮਰਾ ਮਾਰ ਲਓ ਵੀ ਕੀ ਗੱਲਬਾਤ ਹੈ, ਕੀ ਕੁਆਲਿਟੀ ਆ। ਭਰਾ ਬਣ ਕੇ ਜੇ ਕਿਸੇ ਨੂੰ ਥੋੜਾ ਜਿਹਾ ਕਿੰਤੂ ਪਰੰਤੂ ਹੋਇਆ ਤਾਂ ਇੱਕ ਵਾਰੀ ਮਈਆਂ ਦੇ ਆ ਕੇ ਦਰਸ਼ਨ ਪਾ ਜਿਓ, ਵਹਿਮ ਸਾਰੇ ਉਹਦੀ ਨਿਕਲ ਜਾਣੇ ਆ। ਇੱਕ ਵਾਰੀ ਜਿਹੜੇ ਬੰਦੇ ਨੇ ਮੈਂਹ ਦੇਖ ਲਈ ਆ ਕੇ ਨਾ, ਉਹਦੀ ਸਾਰਾ ਕੁਝ ਉਹਦੀ ਹੋ ਜੂ। ਲੈ ਠੀਕ ਹੈ, ਅੱਜ ਦੀ ਵੀਡੀਓ ਚ ਇੰਨੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।